ਵੀ ਅੱਜ ਲੰਚ ਦੇ ਵਿੱਚ ਭਿੰਡੀਆਂ ਖਾਣ ਨੂੰ ਜੀ ਕਰਦਾ ਘਰ ਦੀਆਂ।
ਭਿੰਡੀਆਂ ਤੇ ਆਪਾਂ ਬਣਾ ਲੈਨੇ, ਗੱਲ ਹੀ ਨਹੀਂ ਕੋਈ।
ਹਾਂ, ਤੁਸੀਂ ਬਣਾਉਂਦੇ ਵੀ ਵਧੀਆ, ਤੋੜ ਕੇ ਤਾਜ਼ੀਆਂ ਤਾਜ਼ੀਆਂ ਨਾ ਉਦੋਂ ਹੀ ਬਣਾਈਏ ਬੂਟਿਆਂ ਤੋਂ।
ਲੀਨਾ ਬਾਹਰ ਨਾ ਆਪਣੀ ਫਰੈਂਡ ਨਾਲ ਪਿਕਨਿਕ ਮਨਾ ਰਹੀ ਹੈ ਤੇ ਮੈਂ ਕਿਹਾ ਮੈਂ ਇਹਨਾਂ ਨੂੰ ਬਾਹਰ ਦੇਖ ਕੇ ਆਵਾਂ, ਇਹਨਾਂ ਨੇ ਖੁਸ਼ ਹੋਣਾ ਆ।
ਅੱਛਾ,
ਇਹਨੂੰ ਮੈਂ ਦੱਸਿਆ ਨਹੀਂ ਨਾ ਹਾਲੇ।
ਕਿਆ ਬਾਤ। ਉਹ ਮਨੀ, ਇਹਦਾ ਹੈੱਡ ਦੇਖੀ ਵਿੱਚੋਂ ਜਿਵੇਂ ਅੰਦਰ ਨੂੰ ਆ।
ਤੇ ਜੇ ਇੱਕ ਆ ਵੀ ਇੱਥੇ ਕਿ ਵੀ ਆ, ਇਹ ਆਹ ਵਾਲੀ ਆ ਤੋੜ ਲੋ।
ਹੂੰ ਬਾਈਕ ਢੰਗ ਦੇ ਵੀ ਚਾਹੇ ਬਣਾ ਲਿਓ, ਖਟਾਸ ਜੀ ਆ ਜਾਂਦੀ ਆ ਨਾ।
ਖਟਾਸ ਵੀ ਤੇ ਹੋਰ ਨਹੀਂ ਤੇ ਲੈ ਜਾਣੀਆਂ ਬੰਦੀਆਂ।
ਨਾਲੇ ਮੇਰਾ ਗਲਾ ਖਰਾਬ ਆ, ਵਿਟਾਮਿਨ ਸੀ ਚੰਗਾ ਮੇਰੇ ਲਈ। ਜਿਹੜੀ ਅਮਰੂਦ ਆ ਗਿਆ।
ਰੂਮ ਲੱਗੇ।
ਲੀਨ ਦੀ ਫਰੈਂਡ ਕਹਿੰਦੀ ਕਹਿੰਦੀ ਮੇਰੇ ਘਰੇ ਲੈ ਕੇ ਜਾਣਾ ਇਹਨਾਂ ਨੂੰ, ਸੋ ਡੱਬੇ 'ਚ ਪਾ ਕੇ ਉੱਥੇ ਲੈ ਕੇ ਚੱਲੇ ਆ।
ਹੁਣ ਸਬਜ਼ੀ, ਹਾਂ, ਬਸ ਹੁਣ ਖਾਣ ਨੂੰ ਤਿਆਰ ਹੋ ਜਾਓ।
ਓ, ਲੁੱਕਸ ਨਾਈਸ।
ਆ ਇੱਕ ਚਿੜੀ ਕੱਲ੍ਹ ਦੀ ਇੱਥੇ ਹੀ ਫਿਰੀ ਜਾਂਦੀ ਹੈ ਇਕੱਲੀ, ਉਹ ਕਦੇ ਗੱਡੀ ਤੇ ਆ ਕੇ ਬਹਿ ਜਾਂਦੀ ਆ। ਇਹਨੂੰ ਕੀ ਹੋਇਆ? ਮੰਮੀ ਕਿੱਧਰ?
Manpreet, ਮੈਂ ਇੱਧਰ ਬੈਰੀਆਂ ਤੋੜਦੀ ਸੀ।
ਅੱਛਾ, ਕੀ ਬਾਤ ਹੈ।
ਹਾਂ, ਮੈਂ ਕਿਹਾ ਚੱਲ
ਆ ਤੁਸੀਂ ਨੋਟਿਸ ਕੀਤਾ ਕਿ ਚਿੜੀ ਆ ਇੱਥੇ ਕਦੇ ਗੱਡੀ ਤੇ ਆ ਕੇ ਬਹਿ ਜਾਂਦੀ, ਇਕੱਲੀ ਉਹ ਫਿਰਦੀ ਆ ਉਰੇ ਉਹ।
ਚੱਲੀ। ਇਹ ਉਹੀ ਤਾਂ ਨਹੀਂ ਕਿਤੇ ਜਿਹੜੀ ਉਧਰ ਅਰਮਾਨ ਦਾ ਆਈਪੈਡ ਲੈ ਕੇ ਜਾਂਦੀ ਹੁੰਦੀ ਸੀ ਨਿੱਕੇ ਹੁੰਦੇ ਦਾ?
ਅੱਛਾ, ਹੋ ਸਕਦਾ ਉਹਨੇ ਲੀਨ ਦਾ ਲੱਭਦੀ ਹੋਵੇ।
ਹੁਣ ਲੈਂਦਾ।
ਅੱਛਾ, ਬੈਰੀਆਂ ਰੈਡੀ ਸੀਗੀਆਂ ਥੋੜੀਆਂ ਜਿਹੀਆਂ ਹੋਰ।
ਹਾਂ, ਥੋੜੀ ਹੈਗੀਆਂ।
ਹਾਂ ਵਧੀਆ ਸਟਾਕ ਜਦੋਂ ਕਿੰਨੇ ਤੀ- ਤੀਜੇ ਚੌਥੇ ਦਿਨ ਮੰਮੀ ਜਮਾ ਹੋ ਜਾਂਦਾ।
ਹਾਂ, ਚੌ- ਚੌਥੇ ਕੁ ਦਿਨ ਪਹਿਲਾਂ ਲਾਉਂਦੀ ਰਹੀ ਹਾਂ, ਉਹ ਹੁਣ ਥੋੜੀਆਂ ਜਿਹੀਆਂ ਘਟ ਗਈਆਂ ਤੇ ਅੱਗੇ ਇਹ ਭਰ ਜਾਂਦਾ ਸੀਗਾ।
ਅੱਛਾ, ਇੰਨੀਆਂ ਤੋੜ ਲੀਆਂ ਹੈ। ਵੈਰੀ ਗੁੱਡ। ਹੁਣ ਤਾਂ ਸੀਜ਼ਨ ਮੁੱਕ ਹੀ ਚੱਲਿਆ। ਹੂੰ,
ਤੈਨੂੰ ਪਤਾ ਹੈ ਅਲੀ- ਅ- ਅਰਮਾਨ ਦੀ ਸਟੋਰੀ ਦਾ?
ਕੀ?
ਆਈਪੈਡ ਨਹੀਂ ਸੀ ਵੇਖਣੋਂ ਹਟਦਾ ਹੁੰਦਾ ਤੇ ਮੈਂ ਲੁਕੋ ਦੇਣਾ ਫੜ ਕੇ ਤੇ ਕਹਿਣਾ ਵੀ ਬਾਬਾ ਜੀ ਭੇਜਦੇ ਆ ਚਿੜੀ ਨੂੰ ਵੀ ਤੂੰ ਆਈਪੈਡ ਲੈ ਆ।
ਅੱਛਾ,
ਉਹਨੂੰ ਪੁੱਛਣਾ ਕਿੱਥੇ ਆ?
ਚਿੜੀ ਲੈ ਜਾਂਦੀ ਆ।
ਮੈਂ ਕਹਿਣਾ ਚਿੜੀ ਲੈ ਗਈ, ਗੁਰਦੁਆਰੇ ਲੈ ਗਈ।
ਹਾਂ ਆਹੋ, ਨਹੀਂ ਵਧੀਆ।
ਇਹ ਬੜੀ ਵਧੀਆ ਸਟੋਰੀ ਹੁੰਦੀ, ਖੁਸ਼ ਹੋ ਜਾਣਾ ਉਹਨੇ।
ਹੁਣ ਤਾਂ ਹੁਣ ਤਾਂ ਮੁੱਕ ਚੱਲੇ ਅੰਮੀ ਹਨਾ, ਬੈਰੀਆਂ ਥੋੜੀਆਂ ਹੀ ਰਹਿ ਗਈਆਂ ਤੇ।
ਬਾਹਰ ਰਹਿ ਗਈਆਂ ਥੋੜੀਆਂ ਜਿਹੀਆਂ ਬਸ, ਹਲੇ ਕਿਤੇ ਕਿਤੇ ਆ।
ਹਾਂ, ਕਿਤੇ ਕਿਤੇ ਰਹਿ ਗਈਆਂ।
ਪਹਿਲਾਂ ਤਾਂ ਬਹੁਤ ਫਲ ਲੱਗਿਆ ਹੈ।
ਹੂੰ, ਉਹ ਪਰਲੇ ਪਾਸੇ ਰੈਡੀ ਹੈਗੀਆਂ ਹਲੇ ਵੀ।
ਆ ਵੇਖਿਆ, ਉਹ ਥੱਲੇ ਆ ਹੇਠਾਂ ਤੋੜਨ ਵਾਲੀਆਂ ਕਿਤੇ ਕਿਤੇ ਬਸ, ਕਿਤੇ ਗੁੱਛੇ ਵੀ ਆਏ ਲੈ।
ਮੈਂ ਕਿਹਾ ਮੈਂ ਸੋਚਦਾ ਸੀ ਵੀ ਅੱਜ ਲੰਚ ਦੇ ਵਿੱਚ ਭਿੰਡੀਆਂ ਖਾਣ ਨੂੰ ਜੀ ਕਰਦਾ ਘਰ ਦੀਆਂ।
ਭਿੰਡੀਆਂ ਤੇ ਆਪਾਂ ਬਣਾ ਲੈਨੇ, ਗੱਲ ਹੀ ਨਹੀਂ ਕੋਈ।
ਹਾਂ, ਤੁਸੀਂ ਬਣਾਉਂਦੇ ਵੀ ਵਧੀਆ, ਤੋੜ ਕੇ ਤਾਜ਼ੀਆਂ ਤਾਜ਼ੀਆਂ ਨਾ ਉਦੋਂ ਹੀ ਬਣਾਈਏ ਬੂਟਿਆਂ ਤੋਂ, ਖਾਈਏ ਫਿਰ ਅੱਜ।
ਅੱਜ ਬਣਾ ਲੈਨੇ, ਗੱਲ ਹੀ ਨਹੀਂ।
ਚਲੋ ਗੁੱਡ।
ਮਮਾ, ਉਹਨੂੰ ਫੜੂੰਗੀ।
ਇਹਨੂੰ ਤਾਂ ਫੜ ਲੈਂਦੇ ਨਹੀਂ ਨਾ।
He's playing with the ball.
ਇਹ ਵਧੀਆ ਇਹਨਾਂ ਨੂੰ ਮੌਕਾ ਮਿਲ ਗਿਆ, ਜਦੋਂ ਇਹਨਾਂ ਨੇ ਆਉਣਾ ਨਹੀਂ ਹੁੰਦਾ ਲੀਨ ਦੇ ਹੱਥ 'ਚ, ਫਿਰ ਇਹ ਇੱਧਰਲੇ ਪਾਸੇ ਭੱਜ ਦਿੰਦੇ ਆ, ਕਿਉਂਕਿ ਇੱਧਰੋਂ ਫੜ ਨਹੀਂ ਨਾ ਸਕਦੇ।
Okay.
ਆ ਨਾ ਥੋੜੇ ਸ਼ਾਰਪ ਸੀਗੇ corner, ਫਿਰ ਮੈਂ ਪਲਾਸ ਦੇ ਨਾਲ ਅੰਦਰ ਨੂੰ ਮੋੜ ਤੇ ਹੁਣ ਬਚਾਅ ਆ, ਕਿਉਂਕਿ ਬੱਚੇ ਕਈ ਵਾਰ ਚੱਕਦੇ ਆ, ਇਹਨਾਂ ਨੂੰ ਪਤਾ ਨਹੀਂ ਲੱਗਦਾ।
I am not, Mama.
ਫਿਰ ਮੈਂ ਕਿਹਾ ਅੱਖ ਉੱਖ 'ਚ ਨਾ ਵੱਜ ਜਾਵੇ। ਦੂਜੀ ਸਾਈਡ ਤੋਂ ਵੀ ਕਰਤਾ। ਕਿੱਧਰ ਗਏ ਉਹ? ਬੂਟੇ ਰੱਖਿਆ ਉਹਦੇ ਥੱਲੇ ਵੜੀ ਜਾਂਦੇ ਆ। ਅੱਛਾ, ਟਮਾਟਰਾਂ ਦੇ ਇੰਨੇ ਸ਼ੌਕੀਨ ਨੇ ਨਾ ਇਹ, ਟਮਾਟਰ ਬਹੁਤ ਖਾਂਦੇ। ਟਮਾਟਰ ਦੇ ਦੇਖੋ, ਟਮਾਟਰ ਹੀ ਖਾ ਰਿਹਾ ਇਸ ਟਾਈਮ।
Maybe.
ਇਹਨਾਂ ਦੇ ਲਵ ਟੋਮੈਟੋਜ਼ ਹਨਾ।
I we will put this one in, see?
ਉਹ ਦੂਜਾ ਕਿੱਥੇ ਆ?
ਇਹਦੇ ਵਿੱਚ ਨਾ ਕੋਈ ਪੋਟੀ ਸ਼ੂਸ਼ੂ ਕਰਦੇ ਹੋ, ਠੀਕ ਹੈ, ਆਹ ਨਾ ਵਿੱਚ ਰੱਖਿਆ ਕਰ।
ਮਨੀ, ਦੂਜਾ ਕਿੱਥੇ ਆ?
ਆ ਵੀ ਨਹੀਂ ਇਹਨਾਂ ਨੂੰ ਚਾਹੀਦਾ। ਹਾਂਜੀ।
ਨਹੀਂ, ਦੋਨੇ ਇੱਥੇ ਨੇ। ਉਹ ਲੋਕੀ ਜੇ ਖਾਈ ਜਾਂਦੇ ਟਮਾਟਰ, ਵਿੱਚ ਬਾੜ ਲੈਂਦੇ ਆ ਉਹਦੇ।
Yeah, because this box is not good enough for them.
ਕੈਮਰੇ ਨਾਲ ਫੋਕਸ ਨਹੀਂ ਹੁੰਦਾ, ਜਾਲੇ ਤੇ ਹੋਈ ਜਾਂਦਾ।
ਚਲੋ ਫਿਰ ਮੂੰਹ ਤੇ ਨਾ ਪੈ ਜਾਵੇ।
ਚੱਲ, ਇੱਕ ਮਿੰਟ।
Is that my croc?
ਹਾਂ, ਟਮਾਟਰ ਖਾਣ ਲੱਗੇ ਨੇ ਲੋਕੀ।
In there.
Fruit trees ਸੀਗੀਆਂ ਨਾ ਬ੍ਰਾਂਚਾਂ ਜਿਵੇਂ।
ਲੀਨ ਦੀ ਫਰੈਂਡ ਆਈ ਹੋਈ ਆ ਨਾਲ, ਤੇ ਦੋਨੇ ਲੱਗੀਆਂ ਹੋਈਆਂ ਨੇ ਆਪਣਾ। ਕੀ ਹੋਇਆ?
ਸ਼ਨੀਵਾਰ ਜਿਹੜੀ ਬਹੁਤ ਜ਼ਿਆਦਾ ਬਿਰਤੀ ਧਾਰਮਿਕ ਹੁੰਦੀ ਹੈ, ਮੈਂ ਹੈਰਾਨ ਆ।
ਸ਼ਨੀਵਾਰ ਨੂੰ
ਮਤਲਬ ਗੁਰਦੁਆਰੇ ਜਾਣਾ ਹੁੰਦਾ, ਕੀਰਤਨ ਸੁਣਨਾ ਹੁੰਦਾ ਹੈ ਨਾ, ਤੇ ਸਵੇਰ ਤੋਂ ਹੀ ਬੜਾ ਮਜ਼ਾ ਆਉਂਦਾ।
ਪਾਠ ਲਾਇਆ ਹੋਇਆ।
ਹੱਥ ਧੋਲਾ।
ਮੈਂ ਕਹਿੰਦਾ ਨਹੀਂ ਤਾਂ ਨਾਰਮਲੀ ਅਰਮਾਨ ਸਵੇਰੇ ਬ੍ਰੇਕਫਾਸਟ ਦਲੀਆ ਹੀ ਖਾਂਦਾ ਹੁੰਦਾ।
ਬਹੁਤ ਖਾਂਦਾ, ਕਦੀ ਕਦੀ ਤੇ Manpreet ਚਾਹੀਦਾ। ਜਿਵੇਂ ਹੁਣ ਅਸੀਂ ਵੀ ਹਫ਼ਤੇ 'ਚ ਇੱਕ ਵਾਰੀ ਖਾਂਦੇ ਆ ਪਰੌਂਠੇ, ਠੀਕ ਨੀ, ਲੂਣ ਜਵੈਣ।
ਨੂਣ ਤੇ ਜਵੈਣ ਵਾਲੇ। ਕਿਆ ਬਾਤ ਆ, ਸਵੇਰੇ ਸਵੇਰੇ ਨਿਆਰੇ ਆ ਮਾਨ ਤੇਰੇ। ਇੱਧਰ ਆ, ਲਓ ਪੁੱਤਰ ਜੀ ਪਰੌਂਠੇ। Here's yours, ਸੋਹਣੇ ਗਰਮ ਆ, ਧਿਆਨ ਨਾਲ। ਹੋਰ ਕਿੱਦਾਂ? ਗੁੱਡ ਮਾਰਨਿੰਗ ਹੋ ਗਈ ਸਾਹਿਬ ਜੀ ਗਿਆਰਾਂ ਵਜੇ। ਰਾਤੀ ਕਿੰਨੇ ਵਜੇ ਸੁੱਤਾ ਮੇਰਾ ਪੁੱਤ?
ਓਕੇ ਗਾਇਸ, ਪਿਕਨਿਕ ਕਰੋ।
ਗਿਆਰਾਂ ਵਜੇ।
ਮਨੀ, ਮਫਿਨ ਕਿੱਦਾਂ?
ਮਫਿਨ ਮੈਂ ਬੱਚਿਆਂ ਦੇ, ਲੀਨਾ ਬਾਹਰ ਨਾ ਆਪਣੀ ਫਰੈਂਡ ਨਾਲ ਪਿਕਨਿਕ ਮਨਾ ਰਹੀ ਹੈ।
ਅੱਛਾ,
ਤੇ ਮੈਂ ਕਿਹਾ ਮੈਂ ਇਹਨਾਂ ਨੂੰ ਬਾਹਰ ਦੇਖ ਕੇ ਆਵਾਂ, ਇਹਨਾਂ ਨੇ ਖੁਸ਼ ਹੋਣਾ ਆ। ਇਹਨੂੰ ਮੈਂ ਦੱਸਿਆ ਨਹੀਂ ਨਾ ਹਾਲੇ।
ਕਿਆ ਬਾਤ, ਬੱਲੇ ਬੱਲੇ ਹੋ ਗਈ ਫਿਰ ਤਾਂ ਅੱਜ।
ਅੱਜ ਇਹਨਾਂ ਦੀ
ਤੇ ਅੱਜ ਸਾਰੇ ਕੁਕਿੰਗ ਮੋਡ 'ਚ ਕਿਉਂ ਆਏ ਹੋਏ ਨੇ?
ਆਹ ਸਹੀ ਗੱਲ ਕਰਾਰਾ ਆਪਾਂ ਰਾਤ ਖਾਧੇ ਨਾ ਸਮ- ਅਹ ਪਰੌਂਠੇ।
ਅੱਛਾ, ਬ੍ਰੇਕਫਾਸਟ ਤਾਂ ਉਹਨਾਂ ਨੇ ਉੱਦਾਂ ਕਰ ਲਿਆ ਸੀ ਤੇ ਆਹ ਪਿਕਨਿਕ ਵਾਸਤੇ ਹੈ।
ਮੈਂ ਕਿਹਾ ਚੱਲ ਉਹਨਾਂ ਨੂੰ ਫੀਲ ਜਾਊਗਾ ਵੀ ਅਸੀਂ ਪਿਕਨਿਕ ਕਰ ਰਹੀ ਆ।
ਕਿਆ ਬਾਤ ਹੈ।
ਬਾਹਰ ਆਪਣੇ ਗਿਨੀ ਪਿਗਸ ਲਈ ਬੈਠੀ ਆ ਨਾ ਲੀਨਾ, ਕਹਿੰਦੀ ਉਹਨਾਂ ਨਾਲ ਪਿਕਨਿਕ ਕਰਨੀ ਆ।
ਅੱਛਾ, ਨਾਲ ਆਈਡੀਆ ਆਈ ਹੋਈ ਆ।
ਹਾਂ, ਆਈਡੀਆ ਹਾਂ ਦੇ ਕੇ ਆਨੀ ਆ।
ਠੀਕ ਆ, ਖੁਸ਼ ਹੋ ਜਾਣਾ ਉਹਨਾਂ ਨੇ।
ਹੋਰ ਕੀ।
ਇੱਕ ਮਿੰਟ ਮਨ ਮੈਂ ਆਇਆ। ਅੱਛਾ, ਦੋਨਾਂ ਨੂੰ ਇੱਥੇ ਲੈ ਆਏ ਆ।
Hi, don't eat my cupcakes, okay? Don't eat my cupcakes. Oh, this too.
ਉਹ ਮਨੀ, ਇਹਦਾ ਹੈੱਡ ਦੇਖੀ ਵਿੱਚੋਂ ਜਿਵੇਂ ਅੰਦਰ ਨੂੰ ਆ।
ਆ ਵਾਲ ਦੇ ਇਸ ਡਿਜ਼ਾਈਨ ਜਿਹਾ ਬੜਾ ਸੋਹਣਾ ਉਹਦਾ।
ਹਾਂ, ਮੈਂ ਹੁਣ ਨੋਟਿਸ ਕੀਤਾ ਉਹਦਾ।
ਹਾਂ।
And I really like his nose. It's black and uh, pink because it's very cute too.
ਪਿੱਛੇ ਜੇ ਨਾ ਦੋ ਤਿੰਨ ਦਿਨ ਮੀਂਹ ਪਈ ਗਿਆ ਤਾਂ ਗੱਡੀ ਦੇ ਵਿੱਚ ਕਈ ਵਾਰ ਫਿਰ ਤੁਹਾਨੂੰ ਪਤਾ ਗਿੱਲੇ ਪੈਰ ਲੈ ਕੇ ਬੈਠੀਦਾ ਸੀਗਾ, ਸਮੈਲ ਜੀ ਆਉਣ ਲੱਗ ਗਈ ਸੀ, ਮੈਨੂੰ ਬੜਾ ਫੀਲ ਜਿਹਾ ਹੁੰਦਾ ਸੀ। ਤੇ ਮੈਂ ਕਿਹਾ ਅੱਜ ਧੁੱਪ ਨਿਕਲੀ ਹੈ ਚੰਗੀ ਤਰ੍ਹਾਂ ਧੁੱਪ ਧੱਪ ਲਵਾ ਦਈਏ ਗੱਡੀ। ਮੈਂ ਕੰਮ ਤੇ ਲੈ ਕੇ ਜਾਂਦਾ ਹੁੰਦਾ। ਹੋਂਡਾ ਓਡੀਸੀ ਬੜੀ ਪਿਆਰੀ ਕਾਰ ਹੈ। ਤੇ ਆ ਮੇਰੀ ਹਾਈ ਵੈਸਟ, ਇੱਕ ਛਤਰੀ ਵੀ ਰੱਖੀ ਹੋਈ ਹੈ ਮੀਂਹ ਮੂੰਹ ਵਾਸਤੇ। ਇਹਨੂੰ ਵੀ ਐਕਚੁਅਲੀ ਧੁੱਪ ਲਵਾ ਹੀ ਦੇਵਾਂ।
ਮੇਰੀ ਨਾ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਥੋੜੀ ਸਿਹਤ ਅਪ ਐਂਡ ਡਾਊਨ ਆ, ਜਿਵੇਂ ਜ਼ੁਕਾਮ ਹੋਇਆ ਹੋਇਆ, ਉਹਦੇ ਨਾਲ ਕਦੇ ਤਾਂ ਚੜ੍ਹ ਜਾਂਦਾ ਬੁਖਾਰ, ਫਿਰ ਅੱਖਾਂ ਨੱਕਾਂ ਚੋਂ ਪਾਣੀ ਜਿਹਾ ਚੋਈ ਜਾਂਦਾ ਹੁੰਦਾ, ਬੜਾ ਔਖਾ ਲੱਗਦਾ। ਇੱਕ ਦਿਨ ਤਾਂ ਮੈਂ ਕੰਮ ਤੋਂ ਵੀ ਛੁੱਟੀ ਕੀਤੀ, ਮੈਂ ਕਿਹਾ ਵੀ ਹੋਰ ਧੱਕਾ ਨਹੀਂ ਕਰਨਾ ਆਪਣੇ ਆਪ ਨਾਲ, ਤੇ ਮੈਂ ਸਿੱਕ ਕਾਲ ਕੀਤੀ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਆਰਾਮ ਮਿਲਿਆ। ਸਾਰਾ ਦਿਨ ਮੈਂ ਪਿਆ ਹੀ ਰਿਹਾ ਤੇ ਅੱਜ ਵੀ ਹੁਣ ਕਾਫੀ ਹੱਦ ਤੱਕ ਉਹਦਾ ਠੀਕ ਆ, ਬਟ ਹਾਲੇ ਵੀ ਨਾ ਕਦੇ ਕਦੇ ਸਰੀਰ ਬੜਾ ਡਾਊਨ ਜਿਹਾ ਹੋ ਜਾਂਦਾ। ਦਿਨ ਬੜਾ ਵਧੀਆ ਤਾਂ ਗਲੇ ਤੇ ਵੀ ਨਾ ਮੈਂ ਜਿਵੇਂ ਕਰਦਾ, ਅੱਜ ਸਵੇਰੇ ਬੈਠਾ ਮੈਂ ਜਿਵੇਂ ਥੋੜਾ ਮੈਡੀਟੇਸ਼ਨ ਕਰ ਰਿਹਾ ਸੀਗਾ, ਤਾਂ ਗਲੇ ਦੇ ਥਰੂ ਜਦੋਂ ਸਾਹ ਵੱਡੇ ਲੈਂਦੇ ਆ ਫਿਰ ਛਿੜ ਜਾਂਦੀ ਆ ਖੰਘ। ਬਟ ਐਨੀਵੇ ਕੋਈ ਗੱਲ ਨਹੀਂ, ਇਹ ਪਾਰਟ ਆਫ ਹੈਲਥ ਆ, ਅਪ ਐਂਡ ਡਾਊਨ ਹੁੰਦਾ ਰਹਿੰਦਾ। ਥੋੜੀ ਜਿਹੀ ਵਾਕ ਕਰਕੇ ਆਉਂਦੇ ਨਾਲ ਤਾਂ ਫਰੈਸ਼ ਏਅਰ ਹੋਰ ਥੋੜੀ ਵਧੀਆ ਆਊਗੀ ਤੇ ਨਾਲ ਦੀ ਨਾਲ ਥੋੜਾ ਜਿਹਾ ਐਕਸਰਸਾਈਜ਼ ਹੋ ਜਾਊਗੀ। ਮੰਮੀ ਹੋਣੀ ਮੈਨੂੰ ਲੱਗਦਾ ਹੁਣ ਥੱਲੇ ਨੂੰ ਗਏ ਨੇ ਸ਼ਾਇਦ ਸਬਜ਼ੀਆਂ ਸੁਬਜ਼ੀਆਂ ਤੋੜਨ, ਮੈਂ ਦੇਖ ਕੇ ਆਉਣਾ ਉਹਨਾਂ ਨੂੰ, ਕਿਉਂਕਿ ਜੀ ਕਰਦਾ ਸੀ ਭਿੰਡੀਆਂ ਜਿਹੀਆਂ ਖਾਣ ਨੂੰ ਨਾ, ਕਿਉਂਕਿ ਉਹ ਬਣਾਉਂਦੇ ਹੁੰਦੇ ਸਰੋਂ ਦੇ ਤੇਲ 'ਚ ਕਰੇਲੇ ਵੀ ਤੇ ਭਿੰਡੀ ਵੀ, ਉਹ ਬੜੀ ਕਰਾਰੀ ਜਿਹੀ ਬਣਦੀ ਆ, ਬਹੁਤ ਵਧੀਆ ਲੱਗਦੀ ਆ। ਫਿਰ ਦੇਖਦਾ ਮਾੜਾ ਜਿਹਾ ਹੈ ਕਿੱਥੇ ਉਹ। ਟੋਪੀ ਤਾਂ ਮਨੀ ਮੇਰੀ ਵਧੀਆ, ਤੇ ਤੂੰ ਕਰ ਲਈ ਤਿਆਰੀ?
ਮੈਂ ਕਿਹਾ ਸਨ ਕਰੀਮ ਲਾ ਲਈਏ, ਵਾਕ ਕਰਨ ਜਾਵਾਂਗੇ।
ਸਨ ਕਰੀਮ ਚੰਗੀ ਗੱਲ ਆ। ਹਾਂ,
ਐਕਸਾਈਟਮੈਂਟ ਹੁੰਦੀ ਆ ਵਾਕ ਕਰਨ ਦੀ ਨਾ ਬਹਾਨੇ ਨਾਲ।
ਨਾਲੇ ਬਹਾਨੇ ਸਫਾਈ ਹੋ ਰਹੀ ਆ ਅੱਜ,
ਆ ਥੋੜਾ ਜਿਹਾ ਧੁੱਪ ਧੱਪ ਲਵਾ ਦਈਏ ਸਾਰੇ ਚੀਜ਼ਾਂ ਨੂੰ।
ਡਸਟਿੰਗ। ਗੁੱਡ। ਮੰਮੀ ਹੋਣੀ ਮਿਲਾ ਥੱਲੇ ਨੇ ਹਨਾ, ਤੋੜਨ ਚਲੇ ਗਏ ਸਬਜ਼ੀਆਂ ਉਹ?
Hello.
ਉਹ ਚਲੇ ਗਏ। ਹਾਂ।
ਦੇਖਾਂ ਤਾਂ ਕਿੱਧਰ ਨੂੰ ਗਏ ਨੇ। ਉਹ ਟਮਾਟਰ ਤੋੜ ਕੇ ਰੱਖ ਵੀ ਗਏ, ਕੀ ਬਾਤ ਹੈ। ਮੈਨੂੰ ਲੱਗਦਾ ਚਲੇ ਗਏ ਨੀਚੇ ਮੰਮੀ ਹੋਣੀ ਤੋੜਨ। ਮੌਸਮ ਪੂਰਾ ਘੈਂਟ ਅੱਜ, ਨਜ਼ਾਰੇ ਵਾਲਾ। ਹੁਣ ਮੌਸਮ ਚੇਂਜ ਹੋਣ ਲੱਗ ਗਿਆ ਨਾ, ਠੰਡਾ ਹੋਣ ਲੱਗ ਗਿਆ ਨਾ, ਤਾਂ ਉਹਦੇ ਨਾਲ ਕੀ ਆ, ਧੁੱਪ ਬੜੀ ਪਿਆਰੀ ਲੱਗਦੀ ਆ ਕਿਉਂਕਿ ਹਵਾ ਠੰਡੀ ਆ। ਮੰਮੀ ਅੱਛਾ ਇੱਧਰੋਂ ਸਮਾਨ ਤੋੜ ਰਹੇ ਹੋ, ਆ ਤੋੜ ਕੇ ਰੱਖ ਲੈ ਕਰੇਲੇ।
ਮੈਂ ਕਿਹਾ ਚੱਲ ਕਹਿੰਦੇ ਹੁਣ ਅੱਜ ਬਣਾਓ, ਹਾਂ ਟੁੱਟ ਗਈਆਂ ਸਬਜ਼ੀਆਂ, ਹੁਣ ਚੱਲ ਭਿੰਡੀਆਂ ਤੋੜ ਲਈਏ।
ਓਕੇ ਅੱਛਾ ਵਧੀਆ।
ਇਹ ਵੱਡੀਆਂ ਨਾ, ਵੱਡੀਆਂ ਬੀਲੀ ਹੋ ਜਾਣਗੀਆਂ ਨਾ।
ਮੰਮੀ ਆਹ ਤਰਬੂਜ ਰੈਡੀ ਨਹੀਂ ਹੋ ਗਿਆ ਆਹ ਵਾਲਾ?
ਇਹ ਹੋ ਗਿਆ ਰੈਡੀ, ਉੱਤੇ ਬਾਹ ਵੱਡਾ ਹੋ ਗਿਆ ਨਾ ਕਿ ਤੋੜ ਲਈਏ ਹੁਣ।
ਇਹਨੂੰ ਤੋੜ ਲਓ, ਬਹੁਤ ਵੱਡਾ ਹੋ ਗਿਆ, ਪੱਕ ਜਾਣਾ ਨਹੀਂ ਤਾਂ ਇਹ, ਹਨਾ।
ਹੋਰ ਕੀ। ਹਾਂ ਹੋਰ ਕੀ।
ਤੋੜੋ ਇਹਨੂੰ।
ਅੱਜ ਨੀਨਾ ਦਾ ਵੀ ਖਰਬੂਜਾ ਤੋੜ ਦਿਓ, ਉਹ ਖਾ ਲਵੇ।
ਹੂੰ ਆਹੋ ਉਹ ਵੀ ਤੋੜ ਲਓ।
ਉਹ ਵੀ ਰੈਡੀ ਹੋ ਗਏ ਖਰਬੂਜੇ ਵੀ।
ਜਿਹੜੇ ਇਹ ਟੁੱਟੂ ਤਾਂ ਬਾਕੀਆਂ ਨੂੰ ਪੂਰਾ ਐਨਰਜੀ ਜਾਊਗੀ, ਉਹ ਬਚ ਜਾਣਗੇ ਹਨਾ।
ਸਹੀ ਗੱਲ ਹੈ, ਤੋੜ ਲੈਂਦੇ ਆ, ਤੋੜ ਦਿੰਦੇ।
ਹਾਂ ਇਹਨਾਂ ਨੂੰ ਤੋੜ ਲਓ। ਤੇ ਅੱਛਾ ਭਿੰਡੀਆਂ ਦੀ ਆਇਆ ਹੈ ਮੇਰੀ ਮਾਂ ਮੰਨ ਗਏ ਹੈ ਭਿੰਡੀਆਂ ਲਈ।
ਮੈਂ ਚੱਲ ਕੋਈ ਨਹੀਂ, ਮੈਂ ਕਿਹਾ ਅੱਜ ਬਣਾਉਣ।
ਇਹਦੇ ਤਾਂ ਜਿਹੜੀ ਫੁੱਲ ਵੀ ਬੜੇ ਸੋਹਣੇ ਹੁੰਦੇ ਆ।
ਹੋਰ ਮੈਂ ਵੀ ਵੇਖ ਕਿੱਡੀ ਕਿੱਡੀਆਂ ਇਹ ਹੁਣ ਬੀਲੀ ਰੱਖ ਲੈਣੀਆਂ ਨੇ ਜਿਹੜੀਆਂ ਜ਼ਿਆਦਾ ਵੱਡੀਆਂ ਹੋ ਗਈਆਂ ਆਹ ਵਾਲੀਆਂ।
ਹੂੰ ਮੈਂ ਕਿਹਾ ਫੁੱਲ ਕਿੰਨੇ ਵਧੀਆ ਲੱਗਦੇ ਆ ਇਹਦੇ।
ਹਾਂ ਤੇ ਭਿੰਡੀ ਵੇਖੀ, ਆਹ ਦੇਖੀ ਕਿੱਡੀ ਕਿੱਡੀ Manpreet, ਵੱਡੀਆਂ ਵੱਡੀਆਂ।
ਹਾਂਜੀ ਹਾਂ ਭਿੰਡੀਆਂ ਵੱਡੀਆਂ। ਹਾਂ
ਇਹ ਰੱਖ ਲਈਆਂ ਬੀ ਲਈ। ਇੱਥੇ ਕਿ ਵੀ ਆ ਇਹ ਆਹ ਵਾਲੀ, ਆਹ ਤੋੜ ਲਓ।
ਹੂੰ ਬਾਈਕ ਢੰਗ ਦੀ ਵੀ ਚਾਹੇ ਬਣਾ ਲਿਓ।
ਆ ਆ ਜੇ ਇੱਧਰ ਦੀਦੀਆਂ ਨੇ ਜਿਹੜੀਆਂ ਫਿਰ ਜ਼ਿਆਦਾ ਪੱਕ ਜਾਂਦੀਆਂ।
ਕਿੰਨੇ ਲੱਗੀਆਂ ਨੇ ਵਾਧੂ।
ਕੈਂਚੀ ਖੁੰਡੀ ਹੋ ਗਈ।
ਖੁੰਡੀ ਹੋ ਗਈ, ਕੋਈ ਗੱਲ ਨਹੀਂ, ਕਰ ਲਾਂਗੇ ਹੋਰ।
ਕਰ ਲੈਣੇ ਤਿੱਖੀਆਂ
ਮੈਨੂੰ ਲੱਗਦਾ ਬਹੁਤ ਆ ਹੁਣ, ਹਨਾ?
ਹਾਂ, ਬਥੇਰੀਆਂ ਨੇ, ਬਾਕੀ ਫੇਰ ਥੋੜ੍ਹੀਆਂ ਛੋਟੀਆਂ ਵੀ ਨੇ ਨਾਲੇ।
ਇੰਨੀਆਂ ਕੁ ਵਾਧੂ ਆ, ਫੇਰ ਅਗਲੀ ਵਾਰ ਫੇਰ ਸਹੀ।
ਬਹੁਤ ਨੇ।
ਨਾਲੇ ਬਾਰੀ ਫਾਸਲਾ ਬੂਟੇ ਤੋਂ ਬੂਟੇ ਦਾ ਬਹੁਤ ਵਧੀਆ ਹੈ।
ਹੂੰ
ਖਾ ਬੂਟੇ ਜਿਹੜੀ ਖਾਸੇ ਵੱਡੇ ਹੋ ਜਾਂਦੇ ਆ ਭਿੰਡੀ ਦੇ ਵੀ, ਹਨਾ?
ਆਪਣੇ ਹਾਂ, ਉੱਚੇ ਨਿਕਲ ਜਾਂਦੇ ਨੇ ਆਪਣੇ ਨਾਲੋਂ ਵੀ।
ਅੱਛਾ।
Manpreet, ਇਹ india ਵਾਲੀਆਂ ਨਹੀਂ ਭਿੰਡੀਆਂ ਮੋ- ਹੁਣ ਉਹਨਾਂ ਇਹਨਾਂ ਦਾ ਨਾ ਬਾਹਰਲੀ ਛਿੱਲੜ ਬਹੁਤ ਮੋਟੀ ਹੁੰਦੀ ਆ, india ਵਾਲੀਆਂ ਦੀ ਪਤਲੀ ਹੁੰਦੀ ਆ, ਹਨਾ?
ਹੂੰ
ਦੇਖਾਂਗੇ, ਬੀਜ ਲੈ ਆਵਾਂਗੇ ਉੱਥੋਂ।
ਹਾਂ, ਆਹੋ, ਬੀਜ ਲੈ ਆਉਂਗੇ ਤੇ ਉਗਣਾ ਨੀਗਾ ਹੈ।
ਤੇ ਬਣਦੀਆਂ ਬਣਦੀਆਂ ਵਧੀਆ ਵੀ ਇਹ ਬਣਦੀਆਂ ਵਧੀਆ ਇਹ।
ਬੜੀਆਂ ਸਵਾਦ ਬਣਦੀਆਂ, ਉਹਨਾਂ ਤੋਂ ਵੀ ਸਵਾਦ ਬਣਦੀਆਂ ਇਹ ਤਾਂ।
ਹਾਂ,
ਪਾ ਕੇ ਬਾਅਦ ਵੀ ਖੱਟੀ ਜਿਹੀ- ਖੱਟੀ ਖਟਾਈ ਜੀ ਵਾਲੀ ਬਣਦੀ ਆ, ਬੜੀ ਸੋਹਣੀ ਫਿਰ।
ਅੱਛਾ, ਵਿੱਚ ਲੈ ਰੈਡੀ ਪਏ ਨੇ ਦੋ ਤਿੰਨ ਥੱਲੇ ਹੀ ਪਏ ਨੇ।
ਹਾਂ, ਚੱਲ ਥੱਲੇ ਲੱਭ ਗਿਆ, ਵਧੀਆ। ਭਿੰਡੀ ਨਹੀਂ ਨਾ, ਨਾਲੇ ਲੇਸ ਖਤਮ ਹੋ ਜਾਂਦੀ ਹੈ ਇਹਦੇ ਵਿੱਚ, ਜਿਹੜੀ ਹੁੰਦੀ ਨਹੀਂ ਬਣ ਜਾਂਦੀ ਭਿੰਡੀ ਦੀ
ਓਕੇ, ਹਾਂ, ਉਹ ਵੀ ਵਧੀਆ, ਖਟਾਸ ਜੀ ਆ ਜਾਂਦੀ ਆ ਨਾ।
ਖਟਾਸ ਵੀ ਤੇ ਉਹ ਨਹੀਂ ਤੇ ਲੇਸ ਨਹੀਂ ਬਣਦੀਆਂ।
ਨਾਲੇ ਮੇਰਾ ਗਲਾ ਖਰਾਬ ਆ, ਵਿਟਾਮਿਨ ਸੀ ਚੰਗਾ ਮੇਰੇ ਲਈ।
ਹੋਰ ਹੈ Manpreet,
ਹਾਂਜੀ,
ਇਹ ਰੱਖੀ ਸੀ ਆਈ।
ਆਹ ਫੜਾ ਦਿਓ। ਆਡੇ 'ਚ ਮਿੱਟੀ ਲੱਗੀ ਆ ਤੇ ਵਿੱਚ ਮੈਂ ਪਾ ਕੇ ਬਣਾਉਣੇ ਆ ਆਲੂ ਪਾ ਕੇ ਮੈਂ ਤੇ ਆਲੂ ਭਿੰਡੀ ਬਹੁਤ ਸਵਾਦ ਬਣਦੀ ਹੈ।
ਆਪਣਾ ਨਿੰਬੂ ਦਾ ਅਚਾਰ ਤਾਂ ਹਲੇ ਬਹੁਤ ਪਿਆ ਹਨਾ, ਹੋਰ ਤਾਂ ਲੋੜ ਨਹੀਂ ਹਲੇ।
ਹਾਂ, ਨਿੰਬੂ ਦਾ ਵਾਧੂ ਆ ਜੀ, ਵਾਧੂ ਮੈਨੂੰ ਲੱਗਦਾ ਹੋ ਰਿਹਾ ਕੋਈ
ਇਹ ਨਹੀਂ ਟੁੱਟਦੇ ਕਿਉਂ ਨੇ ਨਿੰਬੂ ਇਹ?
ਜਿਹੜੀ ਪੱਕੇ ਹੋਣੇ ਆ ਮਾੜੇ ਮੋਟੇ ਗਿਰੇ ਹੋਏ ਨੇ ਥੱਲੇ।
ਵਾਧੂ ਲੱਗੇ
ਭਿੰਡੀਆਂ ਤੁਹਾਡੇ ਇੱਧਰ ਵੀ ਹੈਗੇ ਨੇ ਬੂਟੇ ਹਲੇ?
ਭਿੰਡੀਆਂ ਦਾ ਤੇ ਇਹਨਾਂ ਨੇ
ਤੇ ਲੈ ਜਾ ਕੋਈ ਲੱਗੀ।
ਛੱਲੀਆਂ ਦੇ ਥੋੜੀ ਲਾਏ ਸੀ ਬੂਟੇ, ਬਟ ਛੱਲੀ ਲੱਗੀ ਹੋਈ ਆ। ਭਿੰਡੇ ਬਹੁਤ ਗਾਹ ਪਾਉਂਦੇ ਆ। ਚੱਲੀਏ ਫਿਰ, ਅਸੀਂ ਮਾੜਾ ਜਿਹਾ ਗੇੜਾ ਕੱਢਿਆ ਹੀ ਹੈ।
ਆਪਾਂ ਉੱਪਰੋਂ ਮੈਂ
ਹਾਂ, ਕੱਢਿਆ।
ਡੈਡੀ, ਅਮਰੂਦ ਆ ਗਿਆ।
ਰੂਣ ਲੱਗਿਆ।
ਹੂੰ, ਲੱਗੇ ਹੋਏ ਨੇ ਬੂਟੇ।
ਇੱਥੇ ਵੀ ਇੱਕ ਨਿੰਬੂ ਹੋਰ ਪਿਆ ਸੀ ਕਿਤੇ।
ਹਦਵਾਣਾ ਤੋੜ ਲਈਏ ਫਿਰ
ਤੋੜ ਲੋ।
ਜੇ ਤੋੜ ਦੋ, ਚੱਲ ਦੇਖ ਦੋਵੇਂ।
ਡੈਡੀ ਕਹਿੰਦੇ ਹਾਲੇ ਪੱਕਿਆ ਨਹੀਂ ਇਹ।
ਹੂੰ
ਉਹਦਾ ਸਾਈਜ਼ ਬਹੁਤ ਵਧੀਆ ਹੋ ਗਿਆ ਡੈਡੀ ਇਹਦਾ, ਹਨਾ?
ਸਾਈਜ਼ ਜਿੱਡੇ
ਹਾਂ,
ਸਾਈਜ਼ ਤਾਂ ਵਧੀਆ ਹੋ ਗਿਆ।
ਸਾਈਜ਼ ਵੱਡੇ ਆ। ਉਹ ਵੀ ਨਿੱਕਾ ਜਿਹਾ ਇੱਕ ਹੋਰ ਆ ਇੱਧਰਲੇ ਪਾਸੇ ਨਾਲ ਹੀ
ਲੱਗਿਆ ਹੋਣਾ, ਹੋਰ ਵੀ ਲੱਗ ਰਹੇ ਨੇ।
ਮਫਿਨ ਕਿੱਦਾਂ ਵਧੀਆ ਬਣੇ ਨੇ?
ਮਫਿਨ ਸਵਾਦ ਜੀ। ਆ ਚੱਕ ਲਿਆਇਓ।
ਦੁਪਹਿਰ ਨੂੰ ਚਾਹ ਦੇ ਨਾਲ ਖਾਊਂਗਾ।
ਆ ਲੈ, ਹੁਣ ਅਗਲਾ ਫੂਲ ਫੇਰ ਤਿਆਰ ਨੇ ਕਰੇਲੇ ਤੂੰ ਵੀ ਉੱਤੇ ਲੱਗੇ ਆ।
ਜਾਂ ਮੈਂ ਲੈ ਆਉਂਦਾ।
ਹੌਲੀ ਹੌਲੀ ਫੇਰ, ਹੌਲੀ ਹੌਲੀ ਫੇਰ ਦੂਜੇ ਹੋ ਜਾਣੇ। ਆਹ ਖਤਮ ਹੋ ਚੱਲਿਆ ਆਪਣਾ।
ਇਹ ਤਾਂ ਬਸ ਖਤਮ ਹੋਣੇ ਨੂੰ, ਪੱਟ ਦੇਣਾ
ਨਹੀਂ, ਹਾਲੇ ਹੋਰ ਵੇਖ ਲਓ।
ਇਹ, ਹੁਣ ਤਾਂ ਮੁਸ਼ਕਿਲ ਹੀ ਲੱਗਦਾ।
ਲੀਨ ਦੀ ਫਰੈਂਡ ਕਹਿੰਦੀ ਕਹਿੰਦੀ ਮੇਰੇ ਘਰੇ ਲੈ ਕੇ ਜਾਣਾ ਇਹਨਾਂ ਨੂੰ, ਸੋ ਡੱਬੇ 'ਚ ਪਾ ਕੇ ਉੱਥੇ ਲੈ ਕੇ ਚੱਲੇ ਆ।
ਹੁਣ ਫਰੈਂਡ ਦੇ ਘਰੇ ਜਾ ਰਹੀ ਹਾਂ। ਇਹ ਦੋਨੇ ਜਣੀਆਂ ਵਸਾਏ।
Mom.
ਨੇੜੇ ਹੀ ਰਹਿੰਦੇ ਆ ਉਹ ਵੀ।
ਇਹ ਮੇਰੇ ਘਰੇ ਰਹਿਣਗੇ, ਬਟ ਆਪਾਂ ਜਸਟ ਇਹਨਾਂ ਨੂੰ ਫਰੈਂਡ ਦੇ ਘਰੇ ਲੈ ਕੇ ਚੱਲੇ ਆ, ਸੋ ਸਾਰੀ ਫੈਮਿਲੀ, ਇਹਦੀ ਸਾਰੀ ਫੈਮਿਲੀ ਦੇਖ ਸਕਦੀ ਆ, because ਇਹਨਾਂ ਨੇ ਹਲੇ ਦੇਖੀ ਨਹੀਂ।
ਅੱਛਾ, ਠੀਕ ਆ।
ਇਹ ਵੀ ਨਹੀਂ ਹੈਗਾ।
ਆ ਗਏ ਅਸੀਂ
ਵਧੀਆ।
ਤੇ ਨੀਨਾ ਆਪਣਾ ਵੀ ਲੈ ਆਈ।
ਅੱਛਾ,
ਇਹਨੂੰ ਜਾਂਦੇ ਹੋਏ ਛੱਡਿਆ ਸੀ।
ਮੈਂ ਗਿਨੀ ਪਿਗਸ ਨੂੰ ਮੈਂ ਫਰੈਂਡ ਦੇ ਘਰੇ ਲੈ ਕੇ ਗਿਆ
ਲੁਕੇ ਬੈਠੇ ਆ ਹੁਣ ਘਰ ਜਿਹੜਾ ਲੁੱਕ ਗਏ।
ਅੱਛਾ,
ਮੈਂ ਗਿਨੀ ਪਿਗਸ ਨੂੰ ਫਰੈਂਡ ਦੇ ਘਰੇ ਲੈ ਕੇ
ਚਲੋ।
ਸਾਰਿਆਂ ਨੂੰ ਦਿਖਾਉਣ ਗਈ ਸੀ।
ਗਿਆ।
ਹੋ ਗਈ ਤਿਆਰੀ ਮੰਮੀ ਫਿਰ ਭਿੰਡੀਆਂ ਦੀ?
ਬਸ ਤਿਆਰੀ ਕਰ ਰਹੀ ਹਾਂ, ਸਬਜ਼ੀਆਂ ਕੱਟ ਲਈਆਂ, ਆਲੂ ਨਾ ਹੋਰ ਕੀ, ਹਾਂ ਕੱਟ ਲਈ ਬਸ।
ਭਿੰਡੀਆਂ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਹਨਾ, ਮੋਟੀਆਂ ਮੋਟੀਆਂ।
ਮੈਂ ਕਿਹਾ ਚੱਲ ਧੋ ਧਾ ਕੇ ਰੱਖ ਲਈਆਂ
ਅੱਛਾ, ਆਹ ਸਮਾਨ ਉਹਦਾ ਹੈ।
ਤੇ ਆਲੂ ਭਿਓ ਕੇ ਰੱਖ ਲੈਣੇ, ਉਹ ਸਟਾਰਚ ਜਿਹਾ ਨਿਕਲ ਜਾਂਦਾ ਨਾ ਇਹਦਾ।
ਅੱਛਾ,
ਓ ਲੁੱਕਸ ਨਾਈਸ,
ਹਾਂ, ਬਸ ਹੁਣ ਖਾਣ ਨੂੰ ਤਿਆਰ ਹੋ ਜਾਓ।
ਕ੍ਰਿਸਪੀ ਆ, ਵੈਰੀ ਗੁੱਡ।
ਕ੍ਰਿਸਪੀ ਬਣਾਈ, ਕ੍ਰਿਸਪੀ ਬਣਦੀ ਹੈ, ਬਹੁਤ ਸਵਾਦ ਬਣਦੀ ਹੈ ਇਹ, ਮਜ਼ੇ ਆਉਂਦੇ ਆ।
ਹੂੰ
ਆਲੂ ਦਾ ਤੇ ਇਹਦੇ ਨਾਲ ਨਾ ਇੰਨਾ ਵਧੀਆ ਹੈ, ਆਲੂ ਪਾ ਕੇ ਹੋਰ ਇਹਦਾ ਟੇਸਟ ਮਤਲਬ ਵੱਧ ਜਾਂਦਾ।
ਸਹੀ ਗੱਲ ਆ। ਆ ਕੀ ਹੋ ਰਿਹਾ? ਆ ਕੀ ਤਰੀਕਾ ਹੈ ਨਹੁੰ ਕੱਟਣ ਦਾ ਜੀ?
ਮਨੀ ਕਟਾਉਂਦਾ ਨਹੀਂ ਸੀ ਪੈਰਾਂ ਦੇ ਨਹੁੰ, ਇਹਨੂੰ ਮੈਂ ਕਿੰਨੀ ਵਾਰ ਕਿਹਾ।
ਹਾਂ
ਲੱਤਾਂ ਤੇ ਬਹਿ ਕੇ ਨਹੁੰ ਕੌਣ ਕੱਟਦਾ ਹੁੰਦਾ?
ਹੁਣ ਤੂੰ ਵੱਡਾ ਹੋ ਗਿਆ ਮਨ, ਇਹ ਕੰਮ ਆਪ ਕਰਿਆ ਕਰ।
ਸਹੀ ਗੱਲ, ਅੱਜ ਲੋਟ ਆਇਆ ਅੱਜ। ਆ ਦੇਖੋ ਇੱਧਰ ਕੀ ਹੋ ਰਿਹਾ ਆ, ਨਹੁੰ ਦੇਖੋ ਕਿੱਦਾਂ ਕੱਟੇ ਜਾ ਰਹੇ ਨੇ।
ਮਨੀ, ਇਹਦੇ ਨਹੁੰ ਪਤਾ ਕਿੰਨੇ ਕੱਟੇ ਸੀ?
ਆ ਆ
ਉਹਦੇ ਲੱਤਾਂ ਤੇ ਬਹਿ ਕੇ ਵੀ ਹਿੱਲੇ ਨਾ, ਭੱਜੇ ਨਾ ਕਿਸੇ ਪਾਸੇ ਨੂੰ।
ਪੁੱਤ, ਤੇਰਾ ਹਾਈਜੀਨ ਆ ਇਹ। ਹੋ ਗਈ ਡਿਨਰ ਦੀ ਤਿਆਰੀ, ਸਵਾ ਛੇ ਹੋ ਗਏ ਮਨੀ। ਚੱਲ ਲਾ ਫੁਲਕੇ ਛਕੀਏ ਭਿੰਡੀਆਂ ਦੇ ਨਾਲ ਹੈ। ਸਵੇਰ ਦਾ ਦਿਲ ਕਰ ਰਿਹਾ ਸੀ ਅੱਜ।
ਭਿੰਡੀ ਆਪਾਂ ਸਵਾਦ ਬਹੁਤ ਲੱਗਦੀਆਂ ਨੇ ਨਾ।
ਇੱਧਰ ਬਹਿ ਕੇ ਖਾਂਦੇ ਆ ਇੱਕ ਪਾਸੇ ਜੇ ਖੁੰਝੇ 'ਚ। ਤੂੰ ਮੈਨੂੰ ਐ ਕਿਉਂ ਲੱਗਦਾ ਵੀ ਤੂੰ ਕੋਈ ਪਰੌਂਠੇ ਟਾਈਪ ਬਣਾਇਆ ਕੋਈ?
ਨਾ ਨਾ, ਤਵੇ ਦੇ ਵੱਧ ਤੇ ਰੋਟੀ ਰੱਖਦੀ, ਕ੍ਰਿਸਪੀ ਹੋ ਗਈ ਨਾ ਇੱਕ ਸਾਈਡ ਉਹਦੀ, ਵਧੀਆ ਲੱਗਦੀ ਹੁੰਦੀ ਆ।
ਆ ਆਹ ਚੀਜ਼ ਬੜੀ ਵਧੀਆ ਜਿਹੜੀ ਮੰਮੀ ਆਲੂ ਪਾ ਕੇ ਬਣਾਉਂਦੇ ਆ ਨਾ, ਮੈਨੂੰ ਬਹੁਤ ਵਧੀਆ ਲੱਗਦੀ ਆ ਇਹ।
ਹੂੰ ਮਜ਼ਾ ਆਉਂਦਾ ਫਿਰ ਭਿੰਡੀ ਖਾਣ ਦਾ।
ਹਾਂ
ਉਹ ਨਾ ਲੈਮਨ ਵਿੱਚ ਪਾਉਣ ਨਾਲ ਫਿਰ ਐ ਲੇਸਲੀ ਵੀ ਨਹੀਂ ਹੁੰਦੀ, ਜਦੋਂ ਹੁੰਦੀ ਆ ਨਾ ਵਧੀਆ ਬਣਦੀ ਆ।
ਹੂੰ
ਬਹੁਤ ਗਰਮੀ ਹੋਈ ਵੀ ਆ ਆਪਣੇ ਨਾ ਹੁਣ, ਅੰਦਰ ਬਹੁਤ ਫੀਲ ਹੁੰਦੀ ਆ ਨਾ।
ਮੰਮੀ, ਮੰਮੀ ਕਿੱਥੇ ਨੇ ਮਨ? ਮੰਮੀ ਨੂੰ ਬੁਲਾਈ।
ਮੰਮੀ
ਮੈਨੂੰ ਲੱਗਦਾ ਰੂਮ ਚ ਨੇ।
ਆ ਡੈਡਾ ਬੁਲਾਉਂਦੇ ਆ।
ਕਿੱਡੀ ਸਵਾਦ ਆ ਨਾ, ਚਟਪਟੀ।
ਮੱਜੇ ਮੱਜੇ।
ਕੀ ਮੰਮੀ ਨੇ ਕੱਪ ਲਿਆ?
ਤੈਨੂੰ ਯਾਦ ਆ? ਆਹ ਪੁੱਤ, ਮੰਮੀ ਨੇ ਬਣਾਈ ਆ।
ਅੱਛਾ।
ਤੈਨੂੰ ਯਾਦ ਆ, ਪਹਿਲਾਂ ਆਪਾਂ ਲਿਆਉਂਦੇ ਹੁੰਦੇ, ਫਿਜੀ ਤੋਂ ਆਉਂਦੀਆਂ ਸੀਗੀਆਂ ਹਾਂ ਭਿੰਡੀਆਂ, ਹੁਣ ਆਪਾਂ ਘਰੇ ਉਗਾਉਣ ਲੱਗ ਗਏ।
ਡੈਡ ਦਾ ਹਮੇਸ਼ਾ ਗਲਾ ਹੁੰਦਾ।
ਭਿੰਡੀ ਬਹੁਤ ਵਧੀਆ।
ਬਣ ਗਈ ਖੱਟੀ
ਹੂੰ, ਬਹੁਤ ਹਾਂ,
ਹੂੰ
ਖੱਟੀ ਮਿੱਠੀ ਬਣੀ ਹੈ ਨਾ।
ਬਹੁਤ ਮਜ਼ੇਦਾਰ ਆ।
ਕਈ ਵਾਰ ਨਾ ਭਿੰਡੀ ਚੋਂ ਲੇਸ ਜੀ ਹੁੰਦੀ ਆ, ਉਹ ਨਹੀਂ ਵਧੀਆ ਲੱਗਦੀ।
ਲੇਸ ਵਾਲੀ ਭਿੰਡੀ ਵੈਸੇ ਨਹੀਂ ਵਧੀਆ ਲੱਗਦੀ ਹੁੰਦੀ,
ਹੂੰ
ਹੂੰ,
ਇਹੀ ਵਧੀਆ ਲੱਗਦੀ ਹੈ।
ਇਹ ਇਹ ਤਾਂ ਖੱਟੀ ਮਿੱਠੀ, ਇੱਕ ਆਲੂ ਪਾਉਂਦੇ ਆ, ਬੜੀ ਵਧੀਆ ਚੀਜ਼ ਲੱਗਦੀ ਆ।
ਬਹੁਤ ਸਵਾਦ ਆ।
ਆਲੂਆਂ ਨਾਲ ਮੰਨੀ ਇਹਨਾਂ ਦਾ ਫਲੇਵਰ ਬਦਲਦਾ।
ਹੂੰ
ਕੱਲੀ ਇਹ ਲਿਆ ਤਾਂ ਇੱਕ ਬੁਰਕੀ ਲਾਉ।
ਲਾਜਵਾਬ। ਆ ਲਓ, ਮੈਂ ਬਣਾ ਕੇ ਦੇਵਾਂ?
ਹੂੰ।
ਹੂੰ, ਬਸ ਦਹੀਂ ਨਹੀਂ ਲਾਉਣਾ ਤਾਂ ਇਹਦਾ ਸਵਾਦ ਆਊਗਾ।
ਨਹੀਂ, ਦਹੀਂ ਨਹੀਂ ਲਾਉਣਾ। ਤੁਸੀਂ ਕਦੋਂ ਖਾਣੀ ਆ ਕਿ ਤੁਸੀਂ ਸਵੇਰੇ ਹੋ?
ਨਾ ਹੀ ਖਾ ਲਈ ਮੈਂ ਤੇ ਚਾਰ ਕੁ ਚੌਲ ਪਏ ਸੀ, ਕੱਲ ਨੂੰ ਖਾਣੀ ਹੈ ਰੋਟੀ, ਅੱਜ ਪਰੌਂਠੇ ਨਹੀਂ ਛਕੇ ਚੌਲ ਹੁਣ ਵੀ ਕਰਨੇ।
ਹੂੰ ਅੱਛਾ।
ਮੈਂ ਦੇਖਦੀ ਹਾਂ ਵੀ ਲੀਨਾ ਤਿਆਰ ਹੋ ਗਈ ਗੁਰਦੁਆਰਾ ਸਾਹਿਬ ਲਈ। ਮੈਂ ਤਾਂ ਤਿਆਰ ਹੋ ਗਈ ਸੀ। ਮੰਮੀ ਆਉਣੇ, ਮੰਮੀ ਡੈਡੀ ਪਹਿਲਾਂ ਚਲੇ ਗਏ, ਉਸ ਤੋਂ ਬਾਅਦ Manpreet ਜੀ ਵੀ ਛੇਤੀ ਉਹ ਚਲੇ ਗਏ ਨੇ। ਰਹਿ ਗਏ ਸੀ ਮੈਂ, ਲੀਨਾ ਤੇ ਅਰਮਾਨ। ਅਸੀਂ ਕਿਹਾ ਅਸੀਂ ਬਾਅਦ ਚੋਂ ਤਿਆਰ ਹੋ ਕੇ ਆਨੇ ਆ। ਸੋ ਮੈਂ ਕਿਹਾ ਹੁਣ ਤਿਆਰ ਹੋ ਗਏ ਆ, ਹੁਣ ਗੁਰਦੁਆਰਾ ਸਾਹਿਬ ਚੱਲੀਏ ਅਸੀਂ ਵੀ। ਤੇ ਬੱਚੇ ਮੇਰੇ ਨਾਲ ਜਾਣਾ ਚਾਹੁੰਦੇ ਸੀ, ਮੈਂ ਚੱਲ ਮੈਂ ਲੈ ਜਾਂਦੀ ਆ ਇਹਨਾਂ ਨੂੰ। ਅਰਮਾਨ, ਆ ਜਾ ਬੱਚੇ, ਚੱਲੀਏ। ਹਾਂ, ਆ ਜਾ, ਟਾਈਮ ਹੋ ਗਿਆ। ਆ ਜਾਓ, ਆ ਜਾਓ ਫਟਾਫਟ, ਲੇਟ ਨਾ ਹੋਈਏ। ਥੋੜਾ ਬਹੁਤ ਕੀਰਤਨ ਵੀ ਸੁਣ ਲਈਏ ਜਾ ਕੇ। ਲੀਨ, ਆ ਜਾ ਬੱਚੇ।
ਆ ਗਿਆ।
ਓਕੇ, ਮੈਂ ਮੈਂ ਬਾਹਰ ਕਾਰ 'ਚ ਵੇਟ ਕਰੂੰਗੀ, ਆ ਲੌਕ ਲਗਾ ਕੇ ਆ ਜਿਓ। ਓਕੇ?
Mama, I don't know where is my chunni.
ਮੇਰੇ ਕੋਲ ਆ, ਤੇਰੀ ਚੁੰਨੀ ਮੈਂ ਚੱਕ ਲਈ ਆ ਪੁੱਤ, ਆ ਜਾ। ਚੱਲ ਪੁੱਤ, ਕੰਨਾਂ 'ਚ ਪਾਉਣ ਲੱਗੀ ਹੋਈ ਆ?
ਹਾਂਜੀ।
ਚੱਲ ਪਾ ਲਾ ਹੈ। ਲੈ ਨਿੱਕੀ ਜੀ, ਇਹ ਮੇਰੇ ਸੀਗੇ ਕੰਨਾਂ ਦੇ ਨਾ, ਮਤਲਬ ਮੁਰਕੀਆਂ ਜੀ, ਮੰਮੀ ਨੇ ਲਿਆ ਕੇ ਦਿੱਤੇ ਸੀ ਮੈਨੂੰ india ਤੋਂ, ਤੇ ਉਦੋਂ ਮੈਂ ਨੱਕ ਬਣਾਇਆ ਸੀਗਾ, ਤੇ ਉਹਦੇ ਵਾਸਤੇ ਮੰਮੀ ਨੇ ਮੈਨੂੰ ਕਿੰਨੇ ਡਿਜ਼ਾਈਨਸ ਦੇ ਲਿਆ ਕੇ ਦਿੱਤੇ, ਦੋ ਦੋ ਪੇਅਰ ਹਨਾ। ਤੇ ਵੀ ਮੈਂ ਥੋੜੀ ਦੇਰ ਹੀ ਪਾਇਆ, ਮੇਰੇ ਖਿਆਲ ਪਾਏ ਵੀ ਨਹੀਂ ਕੁਛ ਤਾਂ ਵਿੱਚੋਂ। ਲੀਨਾ ਪਾ ਲੈਂਦੀ ਆ ਇਹਨਾਂ ਨੂੰ ਇਦਾਂ ਹੀ, ਕਿਉਂਕਿ ਇਹ ਦੂਜੇ ਆ ਨਾ, ਬਿਨਾਂ ਬਿੰਨੇ ਤੋਂ ਨੱਕ 'ਚ ਪੈ ਜਾਂਦੇ ਆ, ਜਿਵੇਂ ਵੀ ਨੱਕ ਨਾ ਵੀ ਬਿੰਨਿਆ ਹੋਵੇ ਜੇ, ਉਦਾਂ ਹੀ ਕੰਨਾਂ 'ਚ ਪੈ ਜਾਂਦੇ ਆ।
ਚਿਕੂ।
ਲੁੱਕਸ ਨਾਈਸ ਨੀਨਾ।
ਜੀ।
ਚੱਲ ਵੀਰੇ ਨੂੰ ਕਿਹਾ ਚੱਲੀਏ ਆਪਾਂ, ਲੇਟ ਹੋ ਰਹੇ ਆ।
And I got my bag.
And you got my bag. And Leena ਨੇ ਮੇਰਾ ਪਰਸ ਵੀ ਲੱਭਤਾ। ਕੁਛ ਦਿਨਾਂ ਤੋਂ ਮੇਰਾ ਪਰਸ ਨਹੀਂ ਸੀ ਲੱਭ ਰਿਹਾ ਨਾ ਲੀਨਾ, ਇਹਦੇ ਬੈਗ 'ਚ ਪਾ ਕੇ ਮੈਂ ਭੁੱਲ ਗਈ, ਮੈਂ ਸਾਰੇ ਕਿਤੇ ਲੱਭੀ ਜਾ ਰਹੀ ਹਾਂ, ਹੁਣ ਲੱਭ ਗਿਆ ਮੈਨੂੰ, ਬਹੁਤ ਮੈਂ ਹੈਪੀ ਹੋਈ।
ਤੇ ਮੇਰੇ ਬੈਗ।
ਠੀਕ ਹੈ ਬਾਲ, ਠੀਕ ਹੈ, ਆ ਗਿਆ। ਬਹੁਤ ਸੋਹਣੀ ਚੁੰਨੀ ਆ ਗਈ, ਆ ਜਾ।
ਤਤਾ।
ਚੱਲ ਤੇਰੇ ਗਿਨੀ ਪਿਗ ਨੂੰ ਬਾਏ ਬਾਏ ਕਰੇ ਆਈਏ।
ਯੈਸ।
ਠੀਕ ਹੈ, ਗੁੱਡ ਪਲਾਨ।
ਆ ਦੇਖੋ ਮੇਰੇ ਕਿਊਟ ਜਿਹੇ ਗਿਨੀ ਪਿਗ। ਉਹ ਸੀ ਇੱਕ
ਹਾਈਡ ਤਾਂ ਨਹੀਂ ਕਰ ਗਏ?
ਤੇ ਇੱਕ ਉਹਦੇ ਵਿੱਚ ਉਹ ਸੀ, ਕਿੱਥੇ ਗਿਆ? ਉਹ ਸੀ।
ਹੂੰ, ਇਹ ਦੁਪਹਿਰੇ ਦੁਪਹਿਰੇ ਸੁੱਤੇ ਰਹੇ ਆ ਲੀਨਾ ਅੱਜ,
ਹਮ
ਹੁਣ ਠੰਡ ਜੀ ਹੋ ਗਈ ਨਾ, ਹੁਣ ਬਾਹਰ ਨਿਕਲੇ ਆਏ ਨੇ, ਭੱਜ ਗਏ ਹੁਣ, ਉਹ ਡਰ ਗਏ ਫੇਰ।
ਇਹਨਾਂ ਨੂੰ
ਚਲ ਕੋਈ ਨਹੀਂ, ਆ ਜਾ ਆਪਾਂ ਚੱਲੀਏ ਹੁਣ ਬੱਚ।
ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ।
Yeah, you got the Yeah, yeah. See?